ਸੰਗਤ ਜੀ, ਅਸੀਂ ਹਾਂ ਗੁਰਦੁਆਰਾ ਬਾਬਾ ਬੁੱਢਾ ਜੀ ਦੀ ਬੀੜ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਮੈਂ ਘੱਟੋ ਘੱਟ ਗਿਆਰਾਂ ਸਾਲਾਂ ਬਾਅਦ ਇਸ ਸਥਾਨ ਤੇ ਦੁਬਾਰਾ ਦਰਸ਼ਨ ਕਰਨ ਆਇਆ ਜੀ।
ਇਹ ਹੈ ਜੀ ਗੁਰਦੁਆਰਾ ਬੋੜੀ ਸਾਹਿਬ। ਰਾਤ ਹੋ ਗਈ ਦਰਬਾਰ ਸਾਹਿਬ ਆਉਂਦੇ ਆਉਂਦੇ। ਅਸੀਂ ਹਾਂ ਜੀ ਅੰਮ੍ਰਿਤਸਰ ਦੀ ਧਰਤੀ ਤੇ। ਪਿਛਲੇ ਵੀਡੀਓ ਵਿੱਚ ਛੇਹਰਟਾ ਸਾਹਿਬ ਤੇ ਗੁਰੂ ਕੀ ਵਡਾਲੀ ਦੇ ਦਰਸ਼ਨ ਕੀਤੇ ਸੀ। ਹੁਣ ਅਸੀਂ ਆ ਗਏ ਜੀ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਜੀ ਦੀ ਬੀੜ, ਪਿੰਡ ਝਬਾਲ, ਜ਼ਿਲ੍ਹਾ ਅੰਮ੍ਰਿਤਸਰ। ਬਾਬਾ ਬੁੱਢਾ ਜੀ ਦਾ ਨਾਮ ਸਿੱਖ ਪੰਥ ਵਿੱਚ ਬੜੀ ਸ਼ਰਧਾ ਅਤੇ ਸਤਿਕਾਰ ਨਾਲ ਲਿਆ ਜਾਂਦਾ ਹੈ। ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਅੰਮ੍ਰਿਤਸਰ ਦੇ ਪਿੰਡ ਕੱਥੂ ਨੰਗਲ ਵਿਖੇ ਹੋਇਆ ਸੀ। ਆਪ ਜੀ ਦੇ ਪਿਤਾ ਦਾ ਨਾਮ ਭਾਈ ਸੁੱਖਾ ਜੀ ਸੀ ਅਤੇ ਮਾਤਾ ਜੀ ਦਾ ਨਾਮ ਗੌਰਾ ਜੀ। ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਜੀ ਦੀ ਬੀੜ। ਉਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ।
ਸੋ ਇਹ ਜੋੜਾ ਘਰ ਜੀ ਹੈ, ਇਹ ਬਾਬਾ ਬੁੱਢਾ ਜੀ ਦੀ ਬੀੜ ਤੇ ਇਹ ਸਾਹਮਣੇ ਗੁਰੂ ਕਾ ਲੰਗਰ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਹਾਂ ਗੁਰਦੁਆਰਾ ਬਾਬਾ ਬੁੱਢਾ ਜੀ ਦੀ ਬੀੜ, ਜੋ ਕਿ ਪਿੰਡ ਝਬਾਲ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੈ। ਬਾਬਾ ਬੁੱਢਾ ਜੀ ਜਦੋਂ ਬਾਲਕ ਅਵਸਥਾ ਵਿੱਚ ਸਨ, ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਨੇ ਪ੍ਰਸ਼ਾਦਾ ਛਕਾਇਆ ਸੀ। ਗੁਰੂ ਨਾਨਕ ਸਾਹਿਬ ਨੂੰ ਕਿਹਾ ਕਿ ਰੋਟੀ ਖਾ ਕੇ ਤਨ ਤ੍ਰਿਪਤ ਹੁੰਦਾ ਹੈ, ਮਨ ਕਿਵੇਂ ਤ੍ਰਿਪਤ ਹੁੰਦਾ ਹੈ? ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਤੂੰ ਹੈ ਤਾਂ ਛੋਟਾ ਬੱਚਾ, ਪਰ ਗੱਲਾਂ ਤੂੰ ਬੁੱਢਿਆਂ ਵਾਲੀ ਕਰਦਾ ਹੈ। ਉਦੋਂ ਉਹਨਾਂ ਦਾ ਨਾਮ ਬਾਬਾ ਬੁੱਢਾ ਪੈ ਗਿਆ। ਬਾਬਾ ਫਿਰ ਬੁੱਢਾ ਹੋ ਗਿਆ। ਗੁਰੂ ਸਾਹਿਬਾਨ ਜੀ ਨੂੰ ਜੋ ਗੁਰਤਾ ਗੱਦੀ ਦੇਣ ਦੀ ਰਸਮ ਸੀ, ਬਾਬਾ ਬੁੱਢਾ ਜੀ ਅਦਾ ਕਰਦੇ ਸੀ। ਗੁਰੂ ਅੰਗਦ ਸਾਹਿਬ ਜੀ ਨੂੰ ਗੁਰਤਾ ਗੱਦੀ ਉਹਨਾਂ ਨੇ ਦਿੱਤੀ, ਗੁਰੂ ਅਮਰਦਾਸ ਜੀ ਨੂੰ, ਗੁਰੂ ਰਾਮਦਾਸ ਜੀ ਨੂੰ, ਗੁਰੂ ਅਰਜਨ ਦੇਵ ਜੀ ਨੂੰ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੋ ਕਿਰਪਾਨਾਂ ਵੀ ਬਾਬਾ ਬੁੱਢਾ ਜੀ ਨੇ ਪਹਿਨਾਈਆਂ ਸੀ।
ਰਸ ਭਿੰਨੇ ਅੜੇ ਆਪਣੇ ਰਾਮ ਸੰਗੇ, ਸੇ ਲੋਇਨ ਕੇ ਰਾਮ। ਪ੍ਰਭ ਪੇਖਤ ਇੱਛਾ ਪੁੰਨੀਆਂ, ਪ੍ਰਭ ਪੇਖਤ ਇੱਛਾ ਪੁੰਨੀਆਂ, ਮਿਲ ਸਾਜਨ ਜੀ ਕੇ ਰਾਮ, ਮਿਲ ਸਾਜਨ ਜੀ ਕੇ ਰਾਮ। ਰਸ ਭਿੰਨੇ ਅੜੇ ਆਪਣੇ ਰਾਮ ਸੰਗੇ, ਸੇ ਲੋਇਨ ਕੇ ਰਾਮ। ਰਸ ਭਿੰਨੇ ਅੜੇ ਆਪਣੇ ਰਾਮ ਸੰਗੇ, ਸੇ ਲੋਇਨ ਕੇ ਰਾਮ।
ਅੰਮ੍ਰਿਤ ਰਸ ਹਰ ਪਾਇਆ, ਵਿਖਿਆ ਰਸ ਫੀਕੇ ਰਾਮ। ਨਾਨਕ ਜਲ ਜਲੇ ਸਮਾਇਆ, ਜੋਤੀ ਜੋਤ ਮੀਕੇ ਰਾਮ। ਰਸ ਭਿੰਨੇ ਅੜੇ ਆਪਣੇ ਰਾਮ ਸੰਗੇ, ਸੇ ਲੋਇਨ ਕੇ ਰਾਮ। ਰਸ ਭਿੰਨੇ ਅੜੇ ਆਪਣੇ ਰਾਮ ਸੰਗੇ, ਸੇ ਲੋਇਨ ਕੇ ਰਾਮ।
ਇੱਥੇ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਲਈ ਪ੍ਰਸ਼ਾਦੇ ਲੈ ਕੇ ਆਏ ਸਨ, ਲੱਸੀ ਲੈ ਕੇ ਆਏ ਸਨ ਤੇ ਇੱਥੇ ਹੀ ਬਾਬਾ ਬੁੱਢਾ ਜੀ ਨੇ ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਯਾਨੀ ਇੱਕ ਪੁੱਤਰ ਦੀ ਦਾਤ ਦਿੱਤੀ।
ਅੱਜ ਵੀ ਸੰਗਤਾਂ ਭਾਵਨਾ ਨਾਲ ਬਾਬਾ ਬੁੱਢਾ ਜੀ ਦੇ ਇਸ ਸਥਾਨ ਤੇ ਮਿੱਸੇ ਪ੍ਰਸ਼ਾਦੇ, ਲੱਸੀ, ਪਿਆਜ਼ ਚੜ੍ਹਾਉਂਦੇ ਹਨ। ਇੱਥੇ ਔਲਾਦ ਦੀ ਅਰਦਾਸ ਕਰਦੇ ਹਨ ਤੇ ਵਾਕਈ ਕਰਾਮਾਤ ਹੁੰਦੀ ਹੈ। ਇੱਥੋਂ ਬੜੇ ਬੇਅੰਤ ਜੀਆਂ ਦੀਆਂ ਝੋਲੀਆਂ ਭਰੀਆਂ ਹਨ।
ਸੰਗਤ ਜੀ, ਅੱਜ ਐਤਵਾਰ ਹੈ ਤੇ ਐਤਵਾਰ ਦਰਬਾਰ ਸਾਹਿਬ ਵੀ ਬਹੁਤ ਸੰਗਤ ਹੁੰਦੀ ਹੈ ਤੇ ਸ਼ਹੀਦਾਂ ਸਾਹਿਬ ਚੁਪਹਿਰਾ ਹੁੰਦਾ। ਸੋ ਅਸੀਂ ਉੱਧਰ ਜਾਣ ਤੋਂ ਪਹਿਲੇ ਇੱਧਰ ਆਏ ਹਾਂ ਕਿ ਅਲੱਗ-ਅਲੱਗ ਧਾਰਮਿਕ ਸਥਾਨਾਂ ਦੇ ਦਰਸ਼ਨ ਕਰੀਏ, ਜੋ ਅੰਮ੍ਰਿਤਸਰ ਦੇ ਲੋਕਲ ਸਥਾਨ ਹਨ, ਮਸ਼ਹੂਰ ਹਨ, ਜੋ ਅੰਮ੍ਰਿਤਸਰ ਦੇ ਲੋਕਲ ਗੁਰਦੁਆਰਾ ਸਾਹਿਬ, ਉਹਨਾਂ ਦੇ ਦਰਸ਼ਨ ਕਰ ਰਹੇ ਹਾਂ। ਸ਼ਾਮੀ ਜਾਵਾਂਗੇ ਦਰਬਾਰ ਸਾਹਿਬ।
ਸੋ ਹੁਣ ਪਹਿਲੇ ਅਸੀਂ ਜਾਵਾਂਗੇ ਜੀ ਆਪਣੇ ਨਾਨਕੇ ਮਾਮਾ ਜੀ ਦੇ ਘਰੇ। ਆਹ ਰਸਤੇ ਵਿੱਚ ਬਹੁਤ ਪਿਆਰੇ ਫਲਾਂ ਦੇ ਬਾਗ, ਬਹੁਤ ਪਿਆਰਾ ਲੱਗ ਰਿਹਾ ਦ੍ਰਿਸ਼ ਬਾਗ ਦਾ, ਬਹੁਤ ਹੀ ਸੋਹਣਾ ਲੱਗ ਰਿਹਾ, ਹਰਿਆ ਭਰਿਆ ਨਾ ਦੇਖ ਕੇ ਮਨ ਨੂੰ ਸਕੂਨ ਮਿਲਦਾ। ਇਹ ਸਾਡਾ ਰਾਜੂ ਵੀਰ ਆਹ ਲੰਗਰ ਲਾਇਆ ਪਿਆ ਇਹਨਾਂ ਦੇ ਦੋਸਤਾਂ ਨੇ ਅੱਜ, ਦਾਲ ਪ੍ਰਸ਼ਾਦੇ, ਰੁਮਾਲੀ ਰੋਟੀ ਦੇ ਨਾਲ ਛਬੀਲ ਦਾ।
ਸੰਗਤ ਜੀ, ਅਸੀਂ ਇੱਕ ਵਾਰ ਫਿਰ ਆਏ ਹਾਂ ਗੁਰਦੁਆਰਾ ਬੋੜੀ ਸਾਹਿਬ, ਜੋ ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ। ਪਿੱਛੇ ਗੁਰਦੁਆਰਾ ਸਾਹਿਬ ਹੈ। ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ ਬੋੜੀ ਸਾਹਿਬ ਦੇ।
ਇਹ ਅੰਮ੍ਰਿਤਸਰ ਦਾ ਪਿੰਡ ਕੋਟ ਖਾਲਸਾ, ਉੱਥੇ ਗੁਰਦੁਆਰਾ ਬੋਹੜੀ ਸਾਹਿਬ। ਇਹ ਜੋ ਬੋਹੜ ਦਾ ਰੁੱਖ ਤੁਸੀਂ ਦੇਖ ਰਹੇ ਹੋ, ਇਹ ਇਤਿਹਾਸਿਕ ਹੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵਿਸ਼ਰਾਮ ਕਰਿਆ ਕਰਦੇ ਸੀ। ਗੁਰੂ ਹਰਗੋਬਿੰਦ ਸਾਹਿਬ ਬਚਪਨ ਵਿੱਚ ਇੱਥੇ ਸ਼ਸਤਰ ਵਿੱਦਿਆ ਪ੍ਰਾਪਤ ਕਰਦੇ ਸੀ। ਇੱਥੇ ਇਹ ਇੱਕ ਪੁਰਾਤਨ ਖੂਹ ਵੀ ਹੈ ਜੋ ਗੁਰੂ ਸਾਹਿਬ ਜੀ ਦੇ ਵੇਲੇ ਦਾ ਹੈ। ਪਿੰਡ ਕੋਟ ਖਾਲਸਾ ਜੋ ਅੰਮ੍ਰਿਤਸਰ ਤੋਂ ਗੁਰੂ ਕੀ ਵਡਾਲੀ ਛੇਹਰਟੇ ਪੁਰਾਤਨ ਸੜਕ ਹੋਇਆ ਕਰਦੀ ਸੀ, ਪੁਰਾਣਾ ਰਸਤਾ ਹੋਇਆ ਕਰਦਾ ਸੀ। ਗੁਰੂ ਅਰਜਨ ਸਾਹਿਬ ਜੀ ਜਦੋਂ ਅੰਮ੍ਰਿਤਸਰ ਜਾਂਦੇ ਸਨ, ਗੁਰੂ ਕੀ ਵਡਾਲੀ ਆਉਂਦੇ ਸਨ, ਤਾਂ ਇਸ ਰਸਤੇ 'ਤੇ ਹੀ ਆਇਆ ਕਰਦੇ, ਥੋੜ੍ਹੀ ਦੇਰ ਵਿਸ਼ਰਾਮ ਕਰਦੇ, ਇੱਥੇ ਖੂਹ ਦਾ ਪਾਣੀ ਪੀਂਦੇ, ਇੱਥੇ ਬੋਹੜ ਦੇ ਰੁੱਖ ਥੱਲੇ ਬੈਠਦੇ। ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਸ਼ਸਤਰ ਵਿੱਦਿਆ ਸਿੱਖਿਆ ਕਰਦੇ ਸਨ। ਇੱਥੇ ਉਹਨਾਂ ਨੇ ਆਪਣੇ ਬਚਪਨ ਦਾ ਕਾਫੀ ਸਮਾਂ ਬਿਤਾਇਆ ਹੈ।
ਆ ਨਾ ਬਹੁਤ ਹੀ ਸੰਧਿਆ ਵਾਲੀ ਇੱਕ ਸ਼ਾਂਤੀ ਜਿਹੀ ਮਹਿਸੂਸ ਹੋ ਰਹੀ ਹੈ। ਆ ਗੁਰਦੁਆਰਾ ਸਾਹਿਬ ਵਿਖੇ ਇੱਕ ਸਰੋਵਰ ਵੀ ਹੈ। ਚਿੜੀਆਂ ਦੀਆਂ ਆਵਾਜ਼ਾਂ ਵੀ ਆ ਰਹੀਆਂ। ਇੱਕ ਪਾਸੇ ਰਹਿਰਾਸ ਸਾਹਿਬ ਜੀ ਦਾ ਪਾਠ ਹੈ, ਦੂਸਰੇ ਪਾਸੇ ਚਿੜੀਆਂ ਦੀਆਂ ਆਵਾਜ਼ਾਂ। ਇਹ ਬੋਹੜ ਦਾ ਰੁੱਖ ਇਤਿਹਾਸਿਕ ਤੇ ਇਹ ਗੁਰਦੁਆਰਾ ਸਾਹਿਬ ਜੀ ਦੀ ਸੁੰਦਰ ਇਮਾਰਤ। ਇਹ ਖੂਹ ਤੇ ਇਹ ਖੂਹ ਤੇ ਕਦੀ ਗੁਰੂ ਸਾਹਿਬਾਨ ਜਲ ਛਕਦੇ ਹੋਣਗੇ। ਇਹ ਨਾਲ ਹੀ ਸਾਹਮਣੇ ਬਾਬਾ ਮਸਤ ਰਾਮ ਜੀ ਦਾ ਸਥਾਨ ਹੈ, ਜੋ ਗੁਰੂ ਘਰ ਦੇ ਸੇਵਕ ਰਹੇ ਹਨ, ਬ੍ਰਹਮ ਗਿਆਨੀ ਬਾਬਾ ਮਸਤ ਰਾਮ ਜੀ। ਇਹਨਾਂ ਨੇ ਆਪਣੀ ਸਾਰੀ ਉਮਰ ਗੁਰੂ ਘਰ ਦੀ ਸੇਵਾ ਵਿੱਚ ਬਿਤਾ ਦਿੱਤੀ। ਅੱਜ ਇਹਨਾਂ ਦੀ ਯਾਦ ਵਿੱਚ ਵੀ ਇੱਕ ਯਾਦਗਾਰੀ ਸਥਾਨ ਬਣਿਆ ਹੋਇਆ ਹੈ। ਸ਼ਾਮ ਦੇ ਸੱਤ ਵੱਜ ਚੁੱਕੇ ਹੈ। ਦਿਨੇ ਅਸੀਂ ਗਏ ਸੀ ਬਾਬਾ ਬੁੱਢਾ ਜੀ ਦੀ ਬੀੜ, ਗੁਰੂ ਕੀ ਵਡਾਲੀ, ਛੇਹਰਟਾ ਸਾਹਿਬ ਤੇ ਹੋਰ ਸੰਨ ਸਾਹਿਬ, ਗੁਰੂ ਅਮਰਦਾਸ ਜੀ ਜਨਮ ਸਥਾਨ ਪਿੰਡ ਬਾਸਰਕੇ ਗਿੱਲਾ। ਸੋ ਸਵੇਰੇ ਅਸੀਂ ਅੰਮ੍ਰਿਤਸਰ ਦੇ ਜੋ ਲੋਕਲ ਸਥਾਨ ਸੀ, ਗੁਰੂ ਅਮਰਦਾਸ ਸਾਹਿਬ ਜੀ ਦਾ ਜਨਮ ਸਥਾਨ ਬਾਬਾ ਬੁੱਢਾ ਜੀ ਦੀ ਬੀੜ, ਉਹਨਾਂ ਸਥਾਨਾਂ ਦੇ ਦਰਸ਼ਨ ਕਰਕੇ ਆਏ ਸੀ। ਤੇ ਹੁਣ ਸੱਤ ਵਜੇ ਅਸੀਂ ਨਿਕਲਾਂਗੇ ਦਰਬਾਰ ਸਾਹਿਬ ਲਈ। ਤੋਂ ਪਰਿਵਾਰ ਨਾਲ ਜਾ ਰਹੇ ਹਾਂ। ਤੋਂ ਗੁਰੂ ਰਾਮਦਾਸ ਸਾਹਿਬ ਮਹਾਰਾਜ ਅੰਗ ਸੰਗ ਸਹਾਈ ਹੋਣ ਤੇ ਵਧੀਆ ਦਰਸ਼ਨ ਦੀਦਾਰੇ ਹੁਣ ਨਿਕਲਦੇ ਹਾਂ ਦਰਬਾਰ ਸਾਹਿਬ ਲਈ। ਹੁਣ ਅਸੀਂ ਜਾ ਰਹੇ ਹਾਂ ਜੀ ਦਰਬਾਰ ਸਾਹਿਬ ਦਰਸ਼ਨਾਂ ਲਈ। ਇਹ ਖਾਲਸਾ ਕਾਲਜ ਬਾਹਰੋਂ ਲੰਘ ਰਹੇ ਹਾਂ। ਇਹ ਹੈ ਜੀ ਅੰਮ੍ਰਿਤਸਰ ਸਾਹਿਬ ਜੀ ਦਾ ਮਸ਼ਹੂਰ ਹਾਲ ਗੇਟ, ਹਾਲ ਦਰਵਾਜ਼ਾ। ਸੋ ਪਿੱਛੇ ਸਾਰਾਗੜ੍ਹੀ ਸਰਾਂ ਹੈ ਜੀ ਤੇ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਪ੍ਰਤਿਮਾ ਲੱਗੀ ਹੋਈ ਹੈ, ਬਹੁਤ ਪਿਆਰੀ, ਤੇ ਇਸ ਨੂੰ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਸੰਗਤਾਂ ਦਾ ਜਿਵੇਂ ਹੜ੍ਹ ਹੀ ਆਇਆ ਹੋਇਆ ਹੈ, ਬੇਅੰਤ ਸੰਗਤਾਂ।
ਵਾਹਿਗੁਰੂ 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 ਵਾਹਿਗੁਰੂ।
ਗੁਰੂ ਸਾਹਿਬ ਜੀ ਦੇ ਬਾਹਰੋਂ ਹੀ ਦਰਸ਼ਨ ਕਰਾਂਗੇ, ਅੰਦਰ ਜਾਣਾ ਹੁਣ ਪੋਸੀਬਲ ਨਹੀਂ ਹੈ। ਇਹ ਪਾਲਕੀ ਸਾਹਿਬ ਜਾ ਰਹੀ ਹੈ ਅੰਦਰ ਸੁਖਾਸਨ ਸਾਹਿਬ ਲਈ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਸਿੱਖਾਂ ਦਾ ਪਹਿਲਾ ਤਖਤ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਸੁਖਾਸਨ ਅਸਥਾਨ ਬਣਿਆ ਹੋਇਆ ਹੈ। ਸੰਗਤ ਜੀ, ਪੰਜ ਤਖਤਾਂ ਦੀ ਯਾਤਰਾ ਸ਼ੁਰੂ ਕਰਨੀ ਹੈ। ਅੱਜ ਅੰਮ੍ਰਿਤਸਰ ਆ ਕੇ ਅਰਦਾਸ ਕੀਤੀ ਹੈ। ਪਰਿਵਾਰ ਨਾਲ ਪਹਿਲੇ ਤਖਤ ਦੇ ਦਰਸ਼ਨ ਕੀਤੇ ਹਨ ਤੇ ਨਾਲ ਹੀ ਪੰਜ ਤਖਤਾਂ ਦੇ ਜੋ ਯਾਤਰਾ ਦੀ ਅਰਦਾਸ ਕੀਤੀ ਹੈ।
ਇਹ ਹੈਗਾ ਜੀ ਜਲਿਆਂਵਾਲਾ ਬਾਗ ਸਮਾਰਕ ਤੇ ਆ ਹੈਰੀਟੇਜ ਸਟਰੀਟ ਦੇ ਨਜ਼ਾਰੇ। ਤੇ ਛੁੱਟੀਆਂ ਕਰਕੇ ਨਾ ਪੂਰਾ ਰੌਣਕ ਮੇਲਾ ਬਾਜ਼ਾਰਾਂ 'ਚ। ਆਹ ਤੁਸੀਂ ਦੇਖੋ ਦੂਰ ਦੂਰ ਤੱਕ ਹੈਰੀਟੇਜ ਸਟਰੀਟ ਤੇ ਆਹ ਜਨਤਾ ਦੇਖੋ ਤੁਰੀ ਫਿਰਦੀ ਹੈ। ਤੇ ਦਰਬਾਰ ਸਾਹਿਬ ਕੋਲ ਅੰਮ੍ਰਿਤਸਰ ਦੀ ਫੂਡ ਸਟਰੀਟ ਹੈ ਜੀ। ਤੇ ਰੌਣਕ ਮੇਲਾ ਪੂਰਾ ਇੱਥੇ, ਨਜ਼ਾਰੇਦਾਰ ਮਾਹੌਲ। ਉਹ ਸਾਹਮਣੇ ਹੈਰੀਟੇਜ ਸਟਰੀਟ। ਇਹ ਜੀ ਅੰਮ੍ਰਿਤਸਰ ਦਾ ਹੋਟਲ ਹੈ ਸਕਾਲਾ, ਜੋ ਗੋਲਡਨ ਗੇਟ ਦੇ ਬਿਲਕੁਲ ਨਾਲ ਹੈ। ਬਹੁਤ ਹੀ ਸ਼ਾਨਦਾਰ ਸਰਵਿਸ ਇਹਨਾਂ ਦੀ ਤੇ ਬਹੁਤ ਵਧੀਆ ਵੈਲ ਮੇਨਟੇਨਡ ਰੂਮਸ ਹੈਗੇ ਹੈ। ਜਿਹਦਾ ਸਟੇ ਸਾਡਾ ਇੱਥੇ ਹੈ। ਰੂਮ ਦਾ ਸੀਨ ਹੈ ਤੇ ਬਹੁਤ ਵਧੀਆ ਬੈੱਡਰੂਮ ਹੈ ਇੱਥੇ। ਤੇ ਆ ਇੱਕ ਇੱਥੇ ਪਿੱਛੇ ਵਾਸ਼ਰੂਮ ਆ, ਟੇਬਲ ਤੇ ਸਮਾਨ ਰੱਖੋ, ਸਟੱਡੀ ਜ਼ੋਨ ਵਗੈਰਾ। ਛੋਟਾ ਜਿਹਾ ਤੁਸੀਂ ਕੌਫੀ ਕੌਫੀ ਬਣਾਉਣੀ ਹੈ, ਚਾਹ ਬਣਾਉਣੀ ਹੈ, ਮਿਨਰਲ ਵਾਟਰ ਦੀ ਬੋਤਲ ਪਈ ਹੋਈ ਹੈ। ਹੋਟਲ ਦੇ ਵਿੱਚ ਘਰ ਫੁੱਲ ਇੰਜੋਏ ਹੋ ਰਿਹਾ। ਆ ਜਵਾਕ ਦੇਖੋ ਦੋਨੋਂ ਨਹਾਉਂਦੇ ਨੇ, ਤਾਰੀਆਂ ਲਾਉਂਦੇ ਨੇ। ਸੋ ਅਸੀਂ ਹੈਗੇ ਜੀ ਆਪਣੇ ਕਜ਼ਨ ਦੇ ਹੋਟਲ ਵਿੱਚ, ਇੱਥੇ ਹੀ ਅਸੀਂ ਡਿਨਰ ਕੀਤਾ ਤੇ ਇੱਥੇ ਹੀ ਸਵੀਮਿੰਗ ਪੂਲ ਦਾ ਬੱਚੇ ਆਨੰਦ ਲੈ ਰਹੇ ਤੇ ਬਹੁਤ ਹੀ ਸ਼ਾਨਦਾਰ ਈਵਨਿੰਗ ਦੀ ਇਹ ਵਾਲੀ ਬਹੁਤ ਸ਼ਾਨਦਾਰ ਸ਼ਾਮ ਰਹੀ।
ਸੋ ਮੇਰੀ ਤਾਂ ਹੋ ਗਈ ਜੀ ਵਾਪਸੀ ਪਟਿਆਲੇ ਤੋਂ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰੋ। ਨਵੇਂ ਸਫ਼ਰਾਂ ਦੀ ਬਹੁਤ ਜਲਦੀ ਸ਼ੁਰੂਆਤ ਹੋ ਰਹੀ ਹੈ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।